Hello everyone, welcome to my channel. So ਅੱਜ ਅਸੀਂ ਇਸ ਵੀਡੀਓ ਵਿੱਚ ਪੰਜਾਬੀ ਦੀ ਕਵਿਤਾ ਕਰਾਂਗੇ, ਦਾ ਨਾਮ ਹੈ ਐਤਵਾਰ ਦੀ ਛੁੱਟੀ ਆਈ। ਸਟਾਰਟ ਕਰਦੇ ਹਾਂ। ਐਤਵਾਰ ਦੀ ਛੁੱਟੀ ਆਈ, ਆਓ ਸਾਰੇ ਕਰੋ ਸਫਾਈ। ਮੰਮੀ ਉੱਚੀ ਆਵਾਜ਼ ਲਗਾਈ, ਰਾਣੋ ਦੌੜੀ ਦੌੜੀ ਆਈ। ਕਿੱਟੂ ਝਾੜੂ ਫੜ ਕੇ ਆਇਆ, ਰਾਣੋ ਫਰਸ਼ ਤੇ ਪੋਚਾ ਲਾਇਆ। ਮੰਮੀ ਹੱਥ ਵਿੱਚ ਝਾੜਨ ਫੜ ਕੇ ਮਿੱਟੀ ਘੱਟਾ ਦੂਰ ਹਟਾਇਆ। ਕੱਪੜਿਆਂ ਦੀ ਮਸ਼ੀਨ ਚਲਾਈ, ਪਾਪਾ ਨੇ ਸੀ ਕਰੀ ਧੁਆਈ। ਨਾਲ ਨਾਲ ਅਖਬਾਰਾਂ ਪੜ੍ਹਦੇ, ਬਾਲਟੀ ਫੜ ਕੇ ਛੱਤ ਤੇ ਚੜ੍ਹਦੇ। ਜਾਵਣ ਨਾਲੋਂ ਨਾਲੋਂ ਸੁਕਾਈ, ਐਤਵਾਰ ਦੀ ਛੁੱਟੀ ਆਈ। ਏਦਾਂ ਉਹਨਾਂ ਕੰਮ ਮੁਕਾਇਆ, ਖੁਸ਼ ਹੋ ਸਭ ਨੇ ਖਾਣਾ ਖਾਇਆ। ਕੱਪੜੇ ਪਹਿਨ ਕੇ ਹੋ ਗਏ ਤਿਆਰ, ਸੋਹਣੇ ਬਣ ਕੇ ਗਏ ਬਾਜ਼ਾਰ। ਰਾਸ਼ਨ ਦੀ ਦੁਕਾਨ ਤੇ ਆਏ, ਲੂਣ ਤੇਲ ਦੇ ਭਾਅ ਮੁਕਾਏ। ਦੁਕਾਨਦਾਰ ਨੂੰ ਲਿਸਟ ਫੜਾਈ, ਜਾਵੇ ਥੈਲੇ ਦੇ ਵਿੱਚ ਪਾਈ। ਜਾਵੇ ਹਰ ਇੱਕ ਚੀਜ਼ ਟਕਾਈ, ਐਤਵਾਰ ਦੀ ਛੁੱਟੀ ਆਈ। ਇੰਜ ਆਪਣਾ ਕੰਮ ਉਹ ਆਪ ਸੀ ਕਰਦੇ, ਕੰਮ ਕਰਨ ਤੋਂ ਰਤਾ ਨਾ ਡਰਦੇ। ਖਾਂਦੇ ਪੀਂਦੇ ਮੌਜਾਂ ਕਰਦੇ, ਚੰਗੀ ਸਿਹਤ ਦਾ ਦਮ ਭਰਦੇ। ਖੁਸ਼ ਰਹਿੰਦੇ ਹੋਰਾਂ ਨੂੰ ਕਰਦੇ, ਕਦੀ ਨਾ ਖਿਝਦੇ ਸੜਦੇ ਫਿਰਦੇ। ਚੰਗੀ ਆਦਤ ਹੈ ਬਣਾਈ, ਐਤਵਾਰ ਦੀ ਛੁੱਟੀ ਆਈ। ਚੰਗੀ ਆਦਤ ਹੈ ਬਣਾਈ, ਐਤਵਾਰ ਦੀ ਛੁੱਟੀ ਆਈ। ਇਹ ਸੀ ਅੱਜ ਦੀ ਕਵਿਤਾ ਐਤਵਾਰ ਦੀ ਛੁੱਟੀ।